ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਤੇਰਾ ਕਾਰਜ ਹੀ ਇਹ ਹੈ, ਤੇਰਾ ਮਕਸਦ ਹੀ ਇਹ ਹੈ, ਹੇ ਮਨੁੱਖ ਤੂੰ ਰਾਮ ਨੂੰ ਸਿਮਰਨਾ ਕਰ, ਪ੍ਰਮਾਤਮਾ ਨੂੰ ਸਿਮਰਨਾ ਕਰ। ਮਹਾਰਾਜ ਕਹਿੰਦੇ ਆ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਭਗਤ ਕਬੀਰ ਸਾਹਿਬ ਜੀਆਂ ਦਾ ਸਾਧ ਸੰਗਤ ਇੱਕ ਬਚਨ ਪੜ੍ਹਦੇ ਆ। ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਰਾਮ ਸਿਮਰ ਪਛਤਾਹੇਗਾ ਮਨ। ਹੇ ਮਨ ਤੂੰ ਰਾਮ ਨੂੰ ਸਿਮਰ, ਵਾਹਿਗੁਰੂ ਨੂੰ ਸਿਮਰਨਾ ਕਰ, ਨਹੀਂ ਤੇ ਤੈਨੂੰ ਪਸ਼ਚਾਤਾਪ ਕਰਨਾ ਪੈਣਾ ਹੈ, ਨਹੀਂ ਤੈਨੂੰ ਪਛਤਾਉਣਾ ਪੈਣਾ ਹੈ। ਤੇ ਇਸ ਪੰਕਤੀ ਨੂੰ ਪੜ੍ਹ ਕੇ ਕਈ ਵਾਰੀ ਇਦਾਂ ਵੀ ਲੱਗਦਾ ਜਿਵੇਂ ਭਗਤ ਕਬੀਰ ਸਾਹਿਬ ਜੀ ਕਹਿ ਰਹੇ ਹੋਣ, ਰਾਮ ਸਿਮਰ ਪਛਤਾਹੇਗਾ ਮਨ, ਹੇ ਮਨ ਰਾਮ ਨੂੰ ਸਿਮਰ ਕੇ ਤੂੰ ਪਛਤਾਏਂਗਾ। ਤੇ ਸਾਧ ਸੰਗਤ ਸੱਚ ਇਹ ਵੀ ਹੈ, ਜਿਹੜੇ ਸਿਮਰਦੇ ਆ ਨਾ ਉਹ ਵੀ ਪਛਤਾਉਂਦੇ ਆ। ਉਹ ਕਿਉਂ ਪਛਤਾਉਂਦੇ ਆ? ਉਹ ਇਸ ਕਰਕੇ ਪਛਤਾਉਂਦੇ, ਜਿਵੇਂ ਇੱਕ ਸਾਧੂ ਇੱਕ ਮਹਾਤਮਾ ਹੋਕਾ ਦੇ ਰਿਹਾ ਸੀ, ਕਹਿਣ ਲੱਗਾ ਸੀ ਨਾਮ ਜਪੋ, ਜਿਹੜੇ ਜਪਣਗੇ ਉਹ ਵੀ ਪਛਤਾਉਣਗੇ, ਜਿਹੜੇ ਨਹੀਂ ਜਪਣਗੇ ਉਹ ਵੀ ਪਛਤਾਉਣਗੇ। ਤੋ ਕਿਸੇ ਨੇ ਪੁੱਛ ਲਿਆ, ਉਹਨੇ ਕਿਹਾ ਵੀ ਮਹਾਤਮਾ ਜੀ, ਸਾਧੂ ਜੀ, ਤੁਹਾਡੀ ਇਹ ਗੱਲ ਤੇ ਸਮਝ ਵਿੱਚ ਆਈ ਹੈ ਵੀ ਨਾਮ ਜਪੋ, ਠੀਕ ਹੈ, ਜਪਣਾ ਚਾਹੀਦਾ, ਤੇ ਤੁਸੀਂ ਅੱਗੇ ਕਹਿ ਰਹੇ ਹੋ ਵੀ ਜਿਹੜੇ ਜਪਣਗੇ ਉਹ ਵੀ ਪਛਤਾਉਣਗੇ, ਜਿਹੜੇ ਨਹੀਂ ਜਪਣਗੇ ਉਹ ਵੀ ਪਛਤਾਉਣਗੇ। ਜਿਹੜੇ ਨਹੀਂ ਜਪਣਗੇ ਉਹ ਪਛਤਾਉਣਗੇ, ਇਹ ਗੱਲ ਠੀਕ ਹੈ, ਰੱਬ ਦੇ ਘਰ ਵਿੱਚ ਜਾ ਕਰਕੇ ਲੇਖਾ ਪੁੱਛਿਆ ਜਾਣਾ, ਹਿਸਾਬ ਕਿਤਾਬ ਹੋਣਾ ਹੈ। ਫਰੀਦਾ ਚਾਰ ਗਵਾਇਆ ਹੰਡ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ ਤੂੰ ਆਹੋਂ ਕਿਹੜੇ ਕੰਮ। ਰੱਬ ਨੇ, ਪ੍ਰਮਾਤਮਾ ਨੇ ਲੇਖਾ ਪੁੱਛਣਾ, ਹਿਸਾਬ ਕਿਤਾਬ ਪੁੱਛਣਾ ਕਿ ਤੂੰ ਕਿਹੜੇ ਕੰਮ ਵਾਸਤੇ ਗਿਆ ਸੀ, ਜਿਹੜੇ ਕਾਰਜ ਵਾਸਤੇ ਗਿਆ ਸੀ ਉਹ ਤੂੰ ਕਾਰਜ ਨਹੀਂ ਕੀਤਾ। ਤੇ ਮਹਾਤਮਾ ਜੀ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਜਪਣਗੇ ਉਹ ਵੀ ਪਛਤਾਉਣਗੇ, ਜਿਹੜੇ ਨਹੀਂ ਜਪਣਗੇ ਉਹ ਵੀ ਪਛਤਾਉਣਗੇ, ਜਿਹੜੇ ਨਹੀਂ ਜਪਣਗੇ ਉਹ ਪਛਤਾਉਣਗੇ, ਇਹ ਗੱਲ ਸਾਡੀ ਸਮਝ ਵਿੱਚ ਆਈ ਹੈ, ਪਰ ਜਿਹੜੇ ਜਪਣਗੇ ਉਹ ਕਿਉਂ ਪਛਤਾਉਣਗੇ? ਤੇ ਮਹਾਤਮਾ ਨੇ ਆਖਿਆ ਸੀ ਵੀ ਜਦੋਂ ਵਾਹਿਗੁਰੂ ਦੇ ਘਰ ਵਿੱਚ ਜਾ ਕਰਕੇ, ਪ੍ਰਮਾਤਮਾ ਦੇ ਨਾਮ ਘਰ ਦੇ ਵਿੱਚ ਜਾ ਕਰਕੇ ਇਸ ਨਾਮ ਦੀ ਕੀਮਤ ਪਈ, ਨਾਮ ਦਾ ਜਦੋਂ ਉਹਨਾਂ ਜਪਣ ਵਾਲਿਆਂ ਨੂੰ ਫਲ ਮਿਲਿਆ, ਤੇ ਫਿਰ ਉਸ ਵੇਲੇ ਉਹਨਾਂ ਨੇ ਵੀ ਪਛਤਾਉਣਾ ਵੀ ਜੇ ਸਾਨੂੰ ਪਤਾ ਹੁੰਦਾ ਵੀ ਨਾਮ ਐਡਾ ਮਹਾਨ ਹੈ, ਨਾਮ ਐਡਾ ਕੀਮਤੀ ਹੈ, ਤੇ ਅਸੀਂ ਹੋਰ ਕਿਉਂ ਨਾ ਜਪ ਲਿਆ। ਜਿਹੜੇ ਨਹੀਂ ਜਪਦੇ ਉਹਨਾਂ ਨੇ ਤਾਂ ਪਛਤਾਉਣਾ ਕਿਉਂਕਿ ਉਹਨਾਂ ਦੇ ਕੋਲੋਂ ਲੇਖਾ ਜੋਖਾ ਹੋਣਾ, ਹਿਸਾਬ ਕਿਤਾਬ ਪੁੱਛਿਆ ਜਾਣਾ ਵੀ ਤੁਸੀਂ ਜਿਹੜੇ ਕਾਰਜ ਵਾਸਤੇ ਗਏ ਸੀ ਉਹ ਕਾਰਜ ਨਹੀਂ ਕੀਤਾ, ਤੇ ਪਛਤਾਉਣਾ ਪੈਣਾ ਹੀ ਹੈ। ਪਰ ਜਿਨ੍ਹਾਂ ਨੇ ਜਪਿਆ ਉਹ ਤਾਂ ਕਰਕੇ ਪਛਤਾਉਣਗੇ ਵੀ ਇਹ ਨਾਮ ਐਡਾ ਅਮੋਲਕ ਨਾਮ, ਐਡਾ ਮਹਾਨ, ਤੇ ਅਸੀਂ ਹੋਰ ਕਿਉਂ ਨਾ ਜਪ ਲਿਆ। ਤੇ ਭਾਈ ਗੁਰਦਾਸ ਜੀ ਨੇ ਜਦੋਂ ਸਾਧ ਸੰਗਤ ਨਾਮ ਦੀ ਵਡਿਆਈ ਲਿਖੀ, ਨਾਮ ਦੀ ਮਹਾਨਤਾ ਦੱਸੀ, ਭਾਈ ਗੁਰਦਾਸ ਜੀ ਇੱਕ ਕਵਿਤ ਸਵਈਏ ਦੇ ਵਿੱਚ ਬਹੁਤ ਸੁੰਦਰ ਜ਼ਿਕਰ ਕਰਦੇ ਆ। ਭਾਈ ਗੁਰਦਾਸ ਜੀ ਉਦਾਹਰਨਾਂ ਦਿੰਦੇ ਆ, ਹੀਰੇ ਦੀ ਉਦਾਹਰਣ ਦਿੱਤੀ ਹੈ, ਬੋਹੜ ਦੇ ਬੀਜ ਦੀ ਉਦਾਹਰਣ ਦਿੱਤੀ ਹੈ, ਇੱਕ ਹੁੰਡੀ ਦੀ ਉਦਾਹਰਣ ਦਿੱਤੀ ਹੈ। ਭਾਈ ਗੁਰਦਾਸ ਜੀ ਕਹਿੰਦੇ ਜਿਵੇਂ ਹੀਰਾ ਵੇਖਣ ਨੂੰ ਤੇ ਬਹੁਤ ਛੋਟਾ ਜਿਹਾ ਹੈ, ਤੇ ਪਰ ਜਦੋਂ ਉਹਦਾ ਮੁੱਲ ਪੈ ਜੇ ਤੇ ਪੈਸਿਆਂ ਦੇ ਨਾਲ ਭੰਡਾਰੇ ਭਰ ਜਾਂਦੇ। ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ, ਮੋਲ ਕੀਏ ਤੇ ਦਮਕਨ ਭਰਤ ਭੰਡਾਰ ਜੀ। ਅਗਲੀ ਉਦਾਹਰਣ ਦਿੱਤੀ, ਜੈਸੇ ਬਰ ਬਾਂਧੇ ਹੁੰਡੀ ਲਾਗਤ ਨਾ ਭਾਰ ਕਛੋ, ਆਗੇ ਜਾਏ ਪਾਈਅਤ ਲਖਮੀ ਅਪਾਰ ਜੀ। ਜਿਵੇਂ ਕੋਈ ਹੁੰਡੀ ਹੈ, ਅੱਜ ਦੇ ਸਮੇਂ ਦੇ ਵਿੱਚ ਆਪਾਂ ਚੈੱਕ ਕਹਿ ਲਈਏ ਜਾਂ ਡਰਾਫਟ ਕਹਿ ਲਈਏ, ਹੁਣ ਉਹ ਚੈੱਕ ਡਰਾਫਟ ਬਟੂਏ ਵਿੱਚ ਪਿਆ, ਉਹਦਾ ਕਿੰਨਾ ਕੁ ਭਾਰ ਹੈ, ਤੇ ਜੇ ਉਹਦੇ ਤੇ ਕਰੋੜ ਰੁਪਈਆ ਜਾਂ ਦਸ ਕਰੋੜ ਰੁਪਈਆ ਭਰਿਆ ਹੋਇਆ, ਅੱਗੇ ਜਾਏ ਪਾਈਅਤ ਲਖਮੀ ਅਪਾਰ ਜੀ, ਅੱਗੇ ਜਾ ਕੇ ਬੇਅੰਤ ਮਾਇਆ ਪ੍ਰਾਪਤ ਹੋ ਜਾਣੀ। ਕਈ ਵਾਰੀ ਬੈਂਕ ਵਾਲੇ ਵੀ ਕਹਿ ਦਿੰਦੇ ਵੀ ਜਿੰਨੀ ਮਾਇਆ ਤੁਹਾਡੇ ਇਸ ਚੈੱਕ ਵਿੱਚ ਭਰੀ ਹੈ ਜਾਂ ਡਰਾਫਟ 'ਚ ਭਰੀ ਹੈ, ਇੰਨੇ ਪੈਸੇ ਸਾਡੇ ਕੋਲ ਨਹੀਂ ਹੈਗੇ, ਕੱਲ੍ਹ ਨੂੰ ਆਇਓ, ਕੱਲ੍ਹ ਨੂੰ ਤੁਹਾਨੂੰ ਦੇਵਾਂਗੇ। ਅੱਗੇ ਜਾਏ ਪਾਈਅਤ ਲਖਮੀ ਅਪਾਰ ਜੀ। ਜੈਸੇ ਬੱਟ ਬੀਜ ਅਤ ਸੂਖਮ ਸਰੂਪ ਹੋਤ, ਜਿਵੇਂ ਬੋਹੜ ਦੇ ਬੀਜ ਦਾ ਅਤੀ ਸੂਖਮ ਸਰੂਪ ਹੈ, ਪਰ ਜਦੋਂ ਉਸ ਬੀਜ ਨੂੰ ਬੀਜ ਦਿੱਤਾ ਜਾਵੇ, ਬੋਏ ਸੈ ਵਿਵਧ ਕਰੈ ਬਿਰਖਾ ਵਿਸਥਾਰ ਜੀ, ਧਰਤੀ ਵਿੱਚ ਬੀਜ ਬੀਜ ਦਿੱਤਾ ਤੇ ਜਦੋਂ ਉਹ ਫੈਲਾ ਕਰਦਾ ਕਿੰਨਾ ਵੱਡਾ ਬੋਹੜ ਦਾ ਬੀਜ ਬਣ, ਬੋਹੜ ਦਾ ਰੁੱਖ ਬਣ ਜਾਂਦਾ। ਇਸੇ ਤਰੀਕੇ ਦੇ ਨਾਲ ਭਾਈ ਗੁਰਦਾਸ ਜੀ ਕਹਿੰਦੇ ਜਦੋਂ ਕੋਈ ਗੁਰੂ ਸ਼ਬਦ ਨੂੰ ਆਪਣੇ ਹਿਰਦੇ ਦੀ ਧਰਤੀ ਤੇ ਬੀਜਦਾ, ਤੈਸੇ ਗੁਰ ਬਚਨ ਸੱਚਨ ਗੁਰ ਸਿੱਖਨ ਮੈਂ ਜਾਨੀਐ ਮਹਾਤਮ ਗਏ ਹਰ ਦੁਆਰ ਜੀ। ਜਦੋਂ ਕੋਈ ਰੱਬ ਦੇ ਦੁਆਰੇ ਤੇ ਜਾਂਦਾ ਹੈ, ਪਰਮਾਤਮਾ ਦੇ ਦੁਆਰੇ ਤੇ ਜਾਂਦਾ, ਉੱਥੇ ਜਾ ਕਰਕੇ ਨਾਮ ਦਾ ਮਹਾਤਮ ਪਤਾ ਲੱਗਦਾ ਵੀ ਨਾਮ ਐਡਾ ਮਹਾਨ ਹੈ, ਤੇ ਜਿਹਨੇ ਨਹੀਂ ਜਪਿਆ ਹੁੰਦਾ ਉਹ ਤੇ ਪਸ਼ਚਾਤਾਪ ਕਰਦਾ ਹੀ ਕਰਦਾ ਹੈ। ਜਪਣ ਵਾਲੇ ਇਸ ਕਰਕੇ ਪਛਤਾਉਂਦੇ ਹੈ ਵੀ ਜੇ ਐਡਾ ਮਹਾਨ ਸੀ ਤੇ ਅਸੀਂ ਹੋਰ ਕਿਉਂ ਨਾ ਜਪ ਲਿਆ।